तो ये खाली है और वो तो कॉमेडी एंटर कॉमेडी कॉमेडी सब हम जो कोने के बीच में है तो जी भाई जी मुझे ना आयो राम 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 हर सर सर सब सर अब पीछे का लोग अभी चल आओ भाई कैसे है कैमरा ठीक से राम राम जी आलू का डिस्कस ले लो थोड़ा आगे देखो एक इधर कैमरा कौन के फोन कर देंगे ये सारी तेरी तेरी बंद करो जागी मेरी मैं मगर थोड़ा मैं कैसे है तेरी बंदी मत i uh -huh. ਮਨਦਰ ਦੇ ਅੰਦਰ ਦੇ ਜੋ ਮੰਦਰ ਦੇ ਅੰਦਰ ਦੇ ਜੋ ਮੰਦਰ ਦੇ ਅੰਦਰ ਦੇ ਜੋ ಓಂ ಓಂಧುಧಾವರಿ ಮಣಿಮಂಡವರ ਦੀ ਦੇਵੀ ਨમો ਨਮਹ ਸ਼ਮਾ ਯਾਤਰਾ ਸਹਿਤੰ ਭੰਸਰੁ ਭਾਨੇ ਸਮਰਿਆ ਦੇ ਜੈਕਾਰਾ ਏ ਮਾ ਗੋਦਰਾ ਮੁਖੀ ਜੀ ਦਾ ਚੋੜੋ ਪਿੱਛੇ ਹੋ ਜਾਓ ਜੀ ਪਿੱਛੇ ਹੋ ਜਾਓ ਥੋੜਾ ਅਸਰ ਜਿੱਥੇ ਆਏ ਹੋ ਦਰਸ਼ਨ ਕੀਤੇ ਨੇ ਮਾਤਾ ਬਗਵੰਨ ਦੀ ਇਹ ਦਿੱਕਤਾਂ ਮਹਿਸੂਸ ਹੋ ਰਹੀ ਹੈ ਦੇਖੋ ਸਾਡਾ ਦੇਸ਼ ਜਿਹੜਾ ਧਾਰਮਿਕ ਭਾਵਨਾਵਾਂ ਦਾ ਧਾਰਮਿਕ ਆਸਥਾਵਾਂ ਦਾ ਦਿਸ਼ਾ ਹਰ ਇੱਕ ਧਰਮ ਦਾ ਆਪਣਾ ਆਪਣਾ ਸਥਾਨ ਹੈ ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ ਇਹ ਜਿਹੜਾ ਗੁਲਦਸਤਾ ਹੈ ਸਾਡੇ ਦੇਸ਼ ਦਾ ਉਹਦੇ ਵੱਖ-ਵੱਖ ਫੁੱਲ ਨੇ ਹਰ ਇੱਕ ਫੁੱਲ ਦਾ ਆਪਣਾ ਆਪਣਾ ਰੰਗ ਹੈ ਆਪਣੀ ਆਪਣੀ ਸੁਗੰਧ ਹੈ ਸਵਾਜ ਮਾਂ ਬਗਲਾ ਮੁਖੀ ਦੇ ਦਰਸ਼ਨ ਕਰਨ ਦਾ ਮੌਕਾ ਮਿਲੇ ਮੇਰੇ ਮਾਤਾ ਜੀ ਤੱਕ ਸਰ ਵੱਲਾ ਮੁਖੀ ਪਗਲਾ ਮੁਖੀ ਚਿੰਤਪੁਰ ਨਹੀਂ ਨਾਂਦੇੜ ਸਾਹਿਬ ਪਟਨਾ ਸਾਹਿਬ ਇੱਥੇ ਮੌਕਾ ਮਿਲਦਾ ਹੈ ਤੇ ਜਾਨਦੇ ਰਹਿੰਦੇ ਪਿਛਲੇ ਸਾਲ ਮੇਰਾ ਪਰਿਵਾਰ ਇੱਥੇ ਆਇਆ ਸੀ ਮੈਨੂੰ ਉਹਨਾਂ ਨੇ ਦੱਸਿਆ ਕਿ ਤੁਹਾਨੂੰ ਜਾਣਾ ਚਾਹੀਦਾ ਬੜਾ ਆਨੰਦ ਵਾਲੀ ਜਗ੍ਹਾ ਸੋ ਮੈਂ ਕਮੇਟੀ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਉਹਨਾਂ ਨੇ ਬੁਲਾਇਆ ਤੇ ਮੈਂ ਇੱਕ ਨਿਮਾਣੇ ਵਿਅਕਤੀ ਦੇ ਤੌਰ ਤੇ ਇੱਕ ਸ਼ਰਧਾਲੂ ਦੇ ਤੌਰ ਤੇ ਇੱਥੇ ਮੈਂ ਪੇਸ਼ ਹੋਇਆ ਔਰ ਇਹੀ ਅਰਦਾਸ ਕੀਤੀ ਹੈ ਹੀ ਪ੍ਰਾਰਥਨਾ ਕੀਤੀ ਹੈ ਹਾਰਤੀ ਕੀਤੀ ਹੈ ਕਿ ਦੇਸ਼ ਸੁਖ ਸ਼ਾਂਤੀ ਚ ਰਹੇ ਸਾਡਾ ਸਮਾਜਿਕ ਪੈਚਾਰਾ ਸਾਡੀਆਂ ਸਾਂਝਾਂ ਬਣੀ ਰਹੇ ਔਰ ਤਰੱਕੀਆਂ ਕਰੇ ਸਾਡਾ ਦੇਸ਼ ਕਿਉਂਕਿ 140 ਕਰੋੜ ਲੋਕਾਂ ਦਾ ਦੇਸ਼ ਹੈ ਸਾਰੇ ਤਰੱਕੀ ਕਰਨ ਦੇ ਤਾਂ ਅਸੀਂ ਦੁਨੀਆ ਦੇ ਵਿੱਚ ਨੰਬਰ 1 ਬਣਨ ਤੋਂ ਸਾਨੂੰ ਕੋਈ ਰੋਕ ਨਹੀਂ ਸਕਦਾ ਸੋ ਪਿਛਲੇ ਦਿਨੀ ਮੈਂ ਅਯੁੱਧਿਆ ਰਾਮ ਲੱਲਾ ਜੀ ਨੇ ਦਰਸ਼ਨ ਕਰਨ ਗਿਆ ਇਸ ਪ੍ਰਵਾਸ ਵਿੱਚ ਉੱਥੇ ਵੀ ਬੜੀ ਸ਼ਾਂਤੀ ਵਾਲੀ ਇੱਕ ਜਗ੍ਹਾ ਤੇ ਲੋਕਾਂ ਦੀਆਂ ਭਾਵਨਾਵਾਂ ਦੇਖ ਕੇ ਬਹੁਤ ਅੱਛਾ ਲੱਗਿਆ ਕਿ ਸਾਡੇ ਦੇਸ਼ ਦੇ ਲੋਕ ਜਿਹੜੇ ਨੇ ਉਹ ਇਸ ਗੱਲ ਨੂੰ ਅਸੀਂ ਖੁਸ਼ਕਿਸਮਤ ਆ ਕਿ ਸਾਡੇ ਕੋਲੇ ਦੇਵੀ-ਦੇਵਤਿਆਂ ਦਾ ਸ਼ਹੀਦਾਂ ਦਾ ਗੁਰੂਆਂ ਦਾ ਪੀਰਾਂ ਦਾ ਫਕੀਰਾਂ ਦਾ ਸਾਡੇ ਤੇ ਅਸ਼ੀਰਵਾਦ ਹੈ। ਉਹ ਜੋ ਅਸ਼ੀਰਵਾਦ ਲੈ ਕੇ ਮੈਂ ਆਨੰਦਿਤ ਹਾਂ।